ਗਰਮਾ ਗਰਮ ਆਜੋ ਆਜੋ, ਛੋਲੇ ਪੂਰੀਆਂ ਗਰਮਾ ਗਰਮ।
ਜੀ ਪੱਚੀ ਪੱਚੀਵਾਂ ਸਾਡਾ ਲੰਗਰ ਹੈ ਵੀ ਸਾਨੂੰ ਅਸੀਂ ਦੋ ਹਜ਼ਾਰ ਸਟਾਰਟ ਕੀਤਾ ਸੀ, ਲਗਾਤਾਰ ਹੁਣ ਪੱਚੀ ਸਾਲ ਸਾਨੂੰ ਲੰਗਰ ਲੰਗਰ ਹੋ ਗਏ ਜੀ।
Babushahi ਦੇਖ ਰਹੇ ਹੋ ਤੁਸੀਂ, ਜਿੱਥੇ Punjab ਦੇ ਵੱਖ-ਵੱਖ ਕੋਨਿਆਂ ਤੋਂ, ਪਿੰਡਾਂ ਤੋਂ ਲੋਕ ਆ ਕੇ ਫ਼ਤਹਿਗੜ੍ਹ ਸਾਹਿਬ ਲੰਗਰ ਲਾਉਂਦੇ ਨੇ ਸ਼ਹੀਦੀ ਜੋੜ ਮੇਲ ਦੇ ਦਿਨਾਂ ਦੇ ਵਿੱਚ। ਉੱਥੇ ਹੀ ਹਰਿਆਣਾ ਵੀ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਦੇ ਨਾਲ ਆਪਣਾ ਯੋਗਦਾਨ ਪਾ ਰਿਹਾ, ਕਿਸ ਤਰ੍ਹਾਂ ਦੇ ਨਾਲ ਸੇਵਾ ਕਰ ਰਿਹਾ ਇਸ ਪਵਿੱਤਰ ਧਰਤੀ ਫ਼ਤਹਿਗੜ੍ਹ ਸਾਹਿਬ ਦੀ ਤੇ ਤੇ ਕਿਸ ਤਰ੍ਹਾਂ ਦੇ ਨਾਲ ਉਹ ਇਹਨਾਂ ਦਾ ਜਿਹੜਾ ਇੱਕ ਵੱਖਰੀ ਚੀਜ਼ ਇਹ ਹੈ ਕਿ ਇਹ ਪਰਿਵਾਰ ਜਿਹੜਾ ਹੈਗਾ ਇਸਮਾਈਲਾਬਾਦ ਤੋਂ ਜਿਹੜਾ ਲੰਗਰ ਦੀ ਸੇਵਾ ਇੱਥੇ ਕਰ ਰਿਹਾ ਤੇ ਪੂਰਾ ਪਰਿਵਾਰ ਇਸ 'ਚ ਜੁਟਿਆ ਹੋਇਆ। ਛੋਟੇ ਬੱਚੇ ਜਿਹੜੇ ਨੇ ਉਹ ਮੇਨ ਤੌਰ ਤੇ ਜਿਹੜੇ ਬੱਚੇ ਨੇ, ਕੁੜੀਆਂ ਨੇ ਛੋਟੀਆਂ ਜਿਹਦੇ ਵਿੱਚ ਕਾਫੀ, ਤਾਂ ਉਹ ਜਿਹੜੀਆਂ ਨੇ ਉਹ ਕਿਸ ਤਰ੍ਹਾਂ ਦੇ ਨਾਲ ਸੇਵਾ ਕਰ ਰਹੀਆਂ ਨੇ ਤੁਸੀਂ ਦੇਖ ਸਕਦੇ ਹੋ। ਪ੍ਰੋਪਰ ਉਹਨਾਂ ਨੇ ਜਿਹੜੀ ਹੈਗੀ ਆ ਉਹ ਯੂਨੀਫਾਰਮ ਵੀ ਪਾਈ ਹੋਈ ਹੈ ਵਲੰਟੀਅਰਸ ਵਾਲੀ ਤੇ ਸੇਵਾਦਾਰ ਦੇ ਤੌਰ ਤੇ ਉਹਨਾਂ ਦੀ ਪਛਾਣ ਹੋ ਰਹੀ ਹੈ ਇਸ ਯੂਨੀਫਾਰਮ ਦੇ ਰਾਹੀਂ। ਤੇ ਇਹ ਹਰਿਆਣੇ ਦੀ ਜਿਹੜਾ ਕੰਟਰੀਬਿਊਸ਼ਨ ਅਸੀਂ ਗੱਲਬਾਤ ਕਰਾਂਗੇ, ਕਿੱਥੋਂ ਇਹ ਆਏ ਨੇ, ਕੀ ਹੈਗਾ। ਹਾਂਜੀ ਬਾਈ ਜੀ, ਕੀ ਨਾਮ ਹੈ?
ਨਾਮ ਗੁਰਚਰਨ ਸਿੰਘ ਹੈ ਵਾਹਿਗੁਰੂ ਜੀ।
ਕਿੱਥੋਂ, ਇਸਮਾਈਲਾਬਾਦ ਕਿਹੜੀ ਥਾਂ ਤੋਂ ਆਏ?
ਅਸੀਂ ਵੀ ਸਾਡਾ ਜ਼ਿਲ੍ਹਾ ਕੁਰੂਕਸ਼ੇਤਰ ਪੈਂਦਾ ਜੀ, ਹਰਿਆਣਾ ਤੋਂ ਪੈਂਦੇ ਆ। ਹਰਿਆਣੇ ਤੋਂ ਸਾਡੀ ਤਹਿਸੀਲ ਪਿਹੋਵਾ ਪੈਂਦੀ ਹੈ ਜੀ, ਇਸਮਾਇਲਾਬਾਦ ਪੈਂਦਾ, ਅੰਬਾਲਾ ਹਿਸਾਰ ਰੋਡ ਦਾ ਰੋਡ।
ਠੀਕ ਹੈ। ਤੇ ਤੁਸੀਂ ਪਹਿਲੀ ਵਾਰ ਲਾ ਰਹੇ ਹੋ ਲੰਗਰ ਜਾਂ ਪਿਛਲੇ ਕਈ ਸਾਲਾਂ ਤੋਂ ਚੱਲ ਰਿਹਾ?
ਸਾਡਾ ਵੀਰ ਜੀ ਪੱਚੀ ਪੱਚੀਵਾਂ ਸਾਡਾ ਲੰਗਰ ਹੈ ਵੀਰ ਜੀ। ਸਾਨੂੰ ਅਸੀਂ ਦੋ ਹਜ਼ਾਰ ਸਟਾਰਟ ਕੀਤਾ ਸੀ, ਲਗਾਤਾਰ ਹੁਣ ਪੱਚੀ ਸਾਲ ਸਾਨੂੰ ਲੰਗਰ ਲੰਗਰ ਹੋ ਗਏ ਜੀ।
ਠੀਕ ਹੈ, ਠੀਕ ਹੈ। ਤੇ ਤੁਸੀਂ ਸਪੈਸ਼ਲ ਉੱਥੋਂ ਚੱਲ ਕੇ ਆਉਂਦੇ ਹੋ, ਕਿੰਨਾ ਕੁ ਤੁਸੀਂ ਮਹਾਨ ਧਰਤੀ, ਪਵਿੱਤਰ ਧਰਤੀ ਮੰਨਦੇ ਹੋ? ਤੇ
ਜੋ ਫ਼ਤਹਿਗੜ੍ਹ ਸਾਹਿਬ ਦੀ ਧਰਤੀ ਹੈ, ਇਤਿਹਾਸ ਕਹਿੰਦਾ ਹੈ ਕਿ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਹੈ। ਇਸ ਦੇ ਉੱਤੇ ਇੰਨੀ ਮਹਾਨਤਾ ਇੰਨੀ ਹੈ ਕਿ Punjab ਤਾਂ ਨਹੀਂ ਆਉਂਦਾ, ਤਕਰੀਬਨ ਸਾਰਾ ਹਰਿਆਣਾ। ਸਾਡੇ ਇਸਮਾਇਲਾਬਾਦ ਦੀ ਆਬਾਦੀ ਸੋਲਾਂ ਹਜ਼ਾਰ ਦੇ ਲਗਭਗ ਹੈ। ਸੋਲਾਂ ਹਜ਼ਾਰ ਦੇ ਵਿੱਚੋਂ ਦਸ ਹਜ਼ਾਰ ਤੋਂ ਪਲੱਸ ਬੰਦੇ ਤੇ ਧਰਤੀ ਤੇ ਮੱਥਾ ਟੇਕਣ ਆਉਂਦੇ ਨੇ ਜੀ ਹਰ ਸਾਲ ਜੀ।
ਤੇ ਕਿਵੇਂ ਸੰਗਤ ਕਿੰਨੀ ਕੁ ਆ ਰਹੀ ਹੈਗੀ ਹੈ, ਕਿਵੇਂ ਦਾ ਜਿਹੜਾ ਉਹਨਾਂ 'ਚ ਇੱਕ ਸ਼ਰਧਾ ਦੇਖਣ ਨੂੰ ਮਿਲਦੀ?
ਸਾਡੇ ਵੀ ਜੀ ਪਿਛਲੇ ਪੱਚੀ ਸਾਲ ਤੋਂ ਲੰਗਰ ਚੱਲਦੀ ਪਈ ਹੈ, ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਮੱਸਿਆ ਨਹੀਂ ਆ ਰਹੀ ਸੰਗਤ ਦੇ ਰੂਪ ਵਿੱਚ। ਹਰ ਸਾਲ ਸਾਡੀ ਸੰਗਤ ਵੱਧਦੀ ਪਈ ਹੈ। ਸਾਡੇ ਤਕਰੀਬਨ ਇੱਕ ਸੌ ਵੀਹ ਦੇ ਆਸ-ਪਾਸ ਸੇਵਾਦਾਰ ਪੱਕੇ ਨੇ, ਜਿਨ੍ਹਾਂ ਵਿੱਚੋਂ ਤਕਰੀਬਨ ਪੰਜਾਹ ਦੇ ਆਸ-ਪਾਸ ਬੀਬੀਆਂ ਨੇ, ਸੱਠ ਸੱਤਰ ਬੰਦੇ ਨੇ ਜੀ। ਇੱਕ ਸੌ ਵੀਹ ਬੰਦੇ ਸਾਡੇ ਅਲੱਗ-ਅਲੱਗ ਪੰਡਾਲ ਬਣੇ ਹੋਏ ਨੇ, ਅਲੱਗ ਪੰਡਾਲ ਬੰਦੇ ਦਾ ਬਣਿਆ ਹੋਇਆ, ਅਲੱਗ ਬੀਬੀਆਂ ਦਾ ਬਣਿਆ ਹੋਇਆ। ਇੱਕ ਸੌ ਵੀਹ ਬੰਦੇ ਦੀ ਸਾਡੀ ਟੀਮ ਹਰ ਸਾਲ, ਸਾਡੇ ਪੱਚੀ ਸਾਲ ਹੋ ਗਏ ਨੇ, ਹਰ ਸਾਲ ਆ ਰਹੇ ਆ ਜੀ।
ਅਸੀਂ ਦੇਖ ਰਹੇ ਹਾਂ ਛੋਟੇ ਬੱਚੇ ਵੀ ਤੁਹਾਡੇ ਬੜੇ ਮੇਨ ਤੌਰ ਤੇ ਉਹ ਪੂਰਾ ਆਵਾਜ਼ਾਂ ਮਾਰਦੇ ਆ, ਫਿਰ ਉਸ ਤੋਂ ਬਾਅਦ ਸੇਵਾ ਕਰਦੇ ਆ, ਉਹਨਾਂ ਨੂੰ ਤੁਸੀਂ ਕਿਵੇਂ ਪ੍ਰੇਰਿਤ ਕਰਦੇ ਹੋ?
ਇਸ ਤਰ੍ਹਾਂ ਜੀ, ਸਾਨੂੰ ਦੇਖ ਕੇ ਅੱਜ ਤੋਂ ਪੱਚੀ ਸਾਲ ਪਹਿਲਾਂ ਅਸੀਂ ਖੁਦ ਬੱਚੇ ਸਾਂ, ਸਾਡੀ ਉਮਰ ਉਸ ਟਾਈਮ ਪੰਦਰਾਂ ਸੋਲਾਂ ਸਾਲ ਦੀ ਸੀ। ਅੱਜ ਅੱਜ ਸਾਡੇ ਬੱਚੇ ਹੋ ਗਏ ਨੇ, ਉਹ ਸਾਨੂੰ ਦੇਖ ਦੇਖ ਕੇ ਲੱਗਣ ਲੱਗੀ ਬੱਚਿਆਂ ਦੀ ਦੇਖ ਦੇਖ ਕੇ ਬੱਚੇ ਬਹੁਤ ਨਾ ਸਾਨੂੰ ਦੇਖ ਦੇਖ ਜਿਸ ਤਰ੍ਹਾਂ ਸ਼ੁਰੂ ਕੀਤਾ ਉਸ ਤਰ੍ਹਾਂ ਸਾਨੂੰ ਦੇਖ ਕੇ ਸਾਡੇ ਬੱਚੇ ਵੀ ਆਉਣ ਲੱਗ ਗਏ ਨੇ ਵੀਰ ਜੀ।
ਸੋ ਅਸੀਂ ਗੱਲਬਾਤ ਕਰਾਂਗੇ, ਤੁਸੀਂ ਦੇਖ ਸਕਦੇ ਹੋ ਪੂਰਾ ਪਰਿਵਾਰ ਹੈ ਤੇ ਬੱਚੇ ਜਿਹੜੇ ਨੇ ਜਿਹੜੇ ਸੇਵਾ ਕਰ ਰਹੇ ਨੇ। ਹਾਂਜੀ, ਕੀ ਨਾਮ ਹੈ ਬੇਟਾ?
ਜਪਲੀਨ ਕੌਰ ਖਾਲਸਾ।
ਕਿਹੜੇ ਕਲਾਸ ਚੋਂ?
ਫਿਫਥ।
ਤੇ ਤੁਸੀਂ ਕਾਹਦੀ ਸੇਵਾ ਕਰ ਰਹੇ ਹੋ ਅੱਜ ਸਵੇਰ ਤੋਂ?
ਲੰਗਰ।
ਤੁਸੀਂ ਤੁਹਾਡਾ ਕੀ ਨਾਮ ਹੈ?
ਰੁਬਨੀਤ ਕੌਰ।
ਕਿਹੜੀ ਕਲਾਸ ਚੋਂ?
ਫਿਫਥ।
ਹਰ ਸਾਲ ਆਉਂਦੇ ਹੋ ਫ਼ਤਹਿਗੜ੍ਹ ਸਾਹਿਬ?
ਹਾਂਜੀ।
ਤੇ ਕਿਵੇਂ ਦਾ ਲੱਗਦਾ ਇਹਨਾਂ ਦਿਨਾਂ 'ਚ ਆ ਕੇ? ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਸੀਗੀ, ਮੱਥਾ ਟੇਕਦੇ ਹੋ, ਕਿਵੇਂ ਯਾਦ ਕਰਦੇ ਹੋ ਉਹਨਾਂ ਨੂੰ?
ਬਹੁਤ ਅੱਛਾ ਲੱਗਦਾ ਹੈ।
ਤੁਸੀਂ ਕੀ ਅਚਾਰ ਵਰਤਾ ਰਹੇ ਹੋ?
ਹਾਂਜੀ।
ਤੁਸੀਂ ਕੀ ਕਰ ਰਹੇ ਹੋ?
ਮੈਂ ਵੀ ਅਚਾਰ ਵਰਤਾ ਰਹੀ।
ਕੀ ਨਾਮ ਹੈ ਤੁਹਾਡਾ?
ਅਗਮਜੋਤ।
ਅੱਛਾ, ਤੇ ਤੁਸੀਂ ਸਾਰਾ ਦਿਨ ਘਰਦਿਆਂ ਦੇ ਨਾਲ ਇਸੇ ਤਰ੍ਹਾਂ ਦੇ ਨਾਲ ਸੇਵਾ ਕਰਦੇ ਹੋ?
ਹਾਂਜੀ।
ਤੇ ਯੂਨੀਫਾਰਮ ਤੁਹਾਡੀ ਜਿਹੜੀ ਪਾਈ ਹੈ, ਇਹ ਸਪੈਸ਼ਲੀ ਕਿਸ ਵਾਸਤੇ ਪਾਈ ਹੈ ਤੁਸੀਂ?
ਕੀ ਸੇਵਾ ਕਰਨ ਵਾਸਤੇ।
ਤੇ ਹੋਰਾਂ ਨੂੰ ਜਿਹੜੇ ਤੁਹਾਡੀ ਉਮਰ ਦੇ ਜਿਹੜੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਸੇਵਾ ਵੱਧ ਤੋਂ ਵੱਧ ਕਰਨੀ ਚਾਹੀਦੀ ਹੈ, ਖਾਸ ਕਰਕੇ ਫ਼ਤਹਿਗੜ੍ਹ ਸਾਹਿਬ ਜਿਹੜੇ ਆਉਂਦੇ ਨੇ?
ਹਾਂਜੀ, ਸੇਵਾ ਕਰਨੀ ਚਾਹੀਦੀ ਹੈ ਸਾਰਿਆਂ ਨੂੰ।
ਸੋ ਤੁਸੀਂ ਜੀ ਹਾਂਜੀ।
ਵੀ ਜਿੱਥੇ ਦਾ ਅਸੀਂ ਇੱਥੇ ਲੰਗਰ ਲਗਾ ਰਹੇ ਹਾਂ ਨਾ ਪੱਚੀ ਸਾਲ ਤੋਂ, ਸਾਡੀ ਸੰਸਥਾ ਵੱਲੋਂ ਚੰਡੀਗੜ੍ਹ ਪੀਜੀਆਈ ਦੇ ਵਿੱਚ ਵੀ ਲੰਗਰ ਲਗਾਇਆ ਜਾ ਰਿਹਾ। ਅਸੀਂ ਮਹੀਨੇ ਦੇ ਹਰ ਲਾਸਟ ਸ਼ਨੀਵਾਰ ਲਾਸਟ ਸ਼ਨੀਵਾਰ ਮਹੀਨੇ ਦੇ ਅਸੀਂ ਪੀਜੀਆਈ ਲੰਗਰ ਖਾਣਾ ਕਰੋ ਤਿਆਰ ਕਰ ਲੈ ਜਾਂਦੇ ਹਾਂ। ਉੱਥੇ ਅਸੀਂ ਖਾਣਾ ਪੀਜੀਆਈ ਮਰੀਜ਼ਾਂ ਵਾਸਤੇ ਖਾਣਾ ਲਗਾਤਾਰ ਤੋਂ ਚਲਾ ਰਹੇ ਹਾਂ ਲੰਗਰ ਜੀ। ਹਰ ਸ਼ਨੀਵਾਰ ਮਹੀਨੇ ਦੇ ਲਾਸਟ ਸ਼ਨੀਵਾਰ ਨਾ ਪੀਜੀਆਈ ਵਿੱਚ ਲੰਗਰ ਸੇਵਾ ਕਰ ਰਹੇ ਹਾਂ ਜੀ।
ਸੋ ਅਸੀਂ ਗੱਲਬਾਤ ਕਰ ਰਹੇ ਸੀ, ਦੇਖਿਆ ਤੁਸੀਂ ਹਰਿਆਣਾ ਜਿਹੜਾ ਹੈਗਾ ਉਹ ਵੀ ਵੱਧ ਚੜ੍ਹ ਕੇ ਹਿੱਸਾ ਲੈਂਦਾ, ਆਪਣਾ ਯੋਗਦਾਨ ਜਿਹੜਾ ਉਹ ਪਾਉਂਦਾ, ਕਿਉਂਕਿ ਇਹ ਸੇਵਾ ਕਰਨ ਦਾ ਮੌਕਾ ਹੁੰਦਾ ਹਰ ਸਾਲ। ਜਿਹੜਾ ਪੋਹ ਦਾ ਮਹੀਨਾ ਅਕਸਰ ਜਿਹੜਾ ਜਦੋਂ ਵੀ ਪੋਹ ਦਾ ਮਹੀਨਾ ਚੜ੍ਹਦਾ ਤਾਂ ਉਦੋਂ ਉਸ ਸ਼ਹਾਦਤ ਦੇ ਦੇ ਜਿਹੜੇ ਦਿਨ ਨੇ ਉਹ ਯਾਦ ਆਉਂਦੇ ਨੇ। ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਜਿਹੜੇ ਸੀਗੇ ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਜਿਨ੍ਹਾਂ ਨੂੰ ਨੀਹਾਂ 'ਚ ਚਿਣਿਆ ਗਿਆ ਸੀਗਾ, ਤੇ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਦੇ ਲਈ ਸ਼ਹੀਦੀ ਜੋੜ ਮੇਲ ਹੁੰਦਾ ਤੇ ਉੱਥੇ ਸੰਗਤ ਆਉਂਦੀ ਹੈ। ਤਾਂ ਕਿਸ ਤਰ੍ਹਾਂ ਦੇ ਨਾਲ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ, ਬਹੁਤ ਸਾਰੇ ਪਿੰਡਾਂ ਦੇ ਜਿਹੜੇ ਲੋਕ ਨੇ ਉਹ ਕਈ ਸਾਲਾਂ ਤੋਂ ਲੰਗਰ ਲਾ ਰਹੇ ਨੇ, ਤੇ ਉੱਥੇ ਹਰਿਆਣਾ ਵੀ ਇਸ ਸੇਵਾ ਦੇ ਵਿੱਚ ਕਿਸੇ ਵੀ ਤਰ੍ਹਾਂ ਘੱਟ ਨਹੀਂ। ਆਪਣੇ ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸਾਰੇ ਪੂਰੇ ਪਰਿਵਾਰ ਜਿਹੜਾ ਹੈਗਾ ਉਹ ਮੋਟੀਵੇਟ ਹੋ ਕੇ ਇੱਥੇ ਆਉਂਦਾ ਤੇ ਇੱਕ ਬੜੀ ਸੋਹਣੀ ਤਸਵੀਰ ਹੈ ਉਹ ਪੇਸ਼ ਕੀਤੀ ਜਾਂਦੀ ਹੈ। ਫ਼ਤਹਿਗੜ੍ਹ ਸਾਹਿਬ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.